Thank you, ਸ਼ੁਕਰੀਆ ਸਕੂਲ ਮੈਨੇਜਮੈਂਟ ਦਾ ਔਰ ਟੀਚਰ ਸਾਹਿਬਾਨਾਂ ਦਾ, ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਏ ਹੋ। ਔਰ ਬੱਚੇ ਕਿਹੜੀ ਕਿਹੜੀ ਕਲਾਸ ਦੇ ਆ? ਅੱਠਵੀਂ ਕਲਾਸ ਦੇ। ਚਲੋ ਬੱਚਿਓ, ਅੱਜ ਤੁਸੀਂ ਜਿੱਥੇ ਆਏ ਹੋ ਨਾ, ਤੇ ਇਹ ਤੁਹਾਡੇ ਟੀਚਰਸ ਤੁਹਾਨੂੰ ਇੱਥੇ ਤਾਂ ਲੈ ਕੇ ਆਏ ਨੇ ਵੀ ਤੁਸੀਂ ਹਿਊਮੈਨਿਟੀ ਦਾ, ਇਨ/ਸਾਨੀ/ਅਤ ਦਾ ਇੱਕ ਲੈਸਨ ਲੈ ਸਕੋ। ਤੁਹਾਨੂੰ ਇਹ ਸਾਇੰਸ ਸਿਟੀ ਮਿਊਜ਼ੀਅਮ ਦੇ ਵਿੱਚ ਜਾਂ ਬਹੁਤ ਸਾਰੇ ਜ਼ੂ ਦੇ ਵਿੱਚ ਤੁਸੀਂ ਗਏ ਹੋਵੋਗੇ, ਹਨਾ? ਘੁੰਮ ਕੇ ਆਉਂਦੇ ਹੋ ਨਾ? ਅੱਜ ਤੁਸੀਂ ਆਉਣ ਵਾਲਾ ਭਵਿੱਖ ਜਿਹੜੀ ਸਾਡੀ ਸੁਸਾਇਟੀ ਦਾ, ਉਹ ਦੇਖਣ ਆਏ। ਅੱਜ ਇੱਥੋਂ ਤੁਸੀਂ ਇੱਕ ਪ੍ਰੋਮਿਸ ਜ਼ਰੂਰ ਕਰਕੇ ਜਾਣਾ ਆਪਣੇ ਆਪ ਨਾਲ ਵੀ ਆਪਣੇ ਅੰਦਰ ਵੀ ਦੇਖਣਾ ਕਿ ਅਸੀਂ ਚੰਗੇ ਇਨਸਾਨ ਹੈਗੇ ਆ, ਕਿ ਜੋ ਸਾਨੂੰ ਮਿਲ ਰਿਹਾ, ਸਾਡੀਆਂ ਫੈਮਲੀਆਂ, ਸਾਡੇ ਮੰਮੀ ਪਾਪਾ ਸਾਨੂੰ ਸਭ ਕੁਝ ਦੇ ਰਹੇ ਆ, ਕਿ ਅਸੀਂ ਜਸਟਿਸ ਕਰਦੇ ਆ ਉਹਨਾਂ ਨਾਲ, ਉਸ ਤਰੀਕੇ ਨਾਲ ਅਸੀਂ ਪੜ੍ਹ ਰਹੇ ਆ, ਕੀ ਅਸੀਂ ਵੱਡੇ ਹੋ ਕੇ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਟੀਚਰ ਬਣਨਾ ਚਾਹੁੰਦਾ, ਕੋਈ ਪਾਇਲਟ ਬਣਨਾ ਚਾਹੁੰਦਾ, ਕਿਸੇ ਨੇ ਬਿਜ਼ਨਸ ਕਰਨਾ, ਕੀ ਅਸੀਂ ਆਪਣੀ ਡਿਊਟੀ ਚੰਗੇ ਤਰੀਕੇ ਨਾਲ ਨਿਭਾ ਪਾਵਾਂਗੇ ਆਉਣ ਵਾਲੇ ਭਵਿੱਖ ਦੇ ਵਿੱਚ? ਜਿਹੜੇ ਲੋਕ ਤੁਸੀਂ ਦੇਖਦੇ ਹੋ, ਅੱਜ ਤੁਹਾਨੂੰ ਸਾਰਾ ਘੁਮਾਉਣਗੇ ਵੀਰ ਹੁਣੀ, ਕਿ ਬੱਚੇ ਨੇ ਜਾਂ ਬਜ਼ੁਰਗ ਨੇ, ਇੱਥੇ ਪਿੱਛੇ ਸਪੈਸ਼ਲ ਚਾਈਲਡ ਬੈਠੇ ਨੇ ਤੁਹਾਡੇ, ਹਨਾ? ਕਿ ਉਹ ਬੱਚੇ ਨੇ ਜਿਨ੍ਹਾਂ ਦੇ ਮਾਂ-ਬਾਪ ਨੇ ਇਸ ਕਰਕੇ ਇਹਨਾਂ ਨੂੰ ਛੱਡਤਾ ਕਿਉਂਕਿ ਇਹ ਸਪੈਸ਼ਲ ਸੀ, ਇਹ ਡਿਪੈਂਡੈਂਟ ਸੀ ਉਹਨਾਂ ਤੇ। ਇੱਥੇ ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਨੂੰ ਇਸ ਕਰਕੇ ਛੱਡਤਾ ਉਹਨਾਂ ਦੇ ਬੱਚਿਆਂ ਨੇ ਵੀ ਉਹਨਾਂ ਨੂੰ ਹੁਣ ਸੰਭਾਲਣਾ ਪੈ ਰਿਹਾ ਸੀ। ਮਾਂ-ਬਾਪ ਨੇ ਉਹਨਾਂ ਨੂੰ ਪਾਲਿਆ, ਬੱਚਿਆਂ ਨੂੰ ਪੜ੍ਹਾਇਆ, ਵਿਆਹਿਆ, ਚੰਗੀਆਂ ਨੌਕਰੀਆਂ ਤੇ ਲਵਾਇਆ, ਪਰ ਅੱਜ ਜਦੋਂ ਮਾਂ-ਪਿਓ ਨੂੰ ਲੋੜ ਸੀ ਤਾਂ ਉਹਨਾਂ ਨੇ ਉਹ ਡਿਊਟੀ ਨਹੀਂ ਨਿਭਾਈ। ਤੁਸੀਂ ਇਸ ਤਰ੍ਹਾਂ ਦੇ ਨਹੀਂ ਬਣਨਾ। ਤੁਸੀਂ ਆਪਣੀ ਲਾਈਫ ਦੇ ਵਿੱਚ ਜੇ ਅੱਜ ਇੱਥੇ ਆਏ ਹੋ, ਇਸ ਚੀਜ਼ ਨੂੰ ਜ਼ਰੂਰ ਸਮਝਣਾ ਵੀ ਅਸੀਂ ਦੇਖੋ ਜਾਨਵਰ ਪੰਛੀ ਆ, ਜਿੰਨੇ ਜੀਵ ਜੰਤੂ ਆ, ਉਹਨਾਂ ਨੂੰ ਸਿਰਫ ਓਨਾ ਕੁ ਦਿਮਾਗ ਦਿੱਤਾ ਬਾਬਾ ਜੀ ਨੇ ਜਿੰਨੇ ਕੁ ਨਾਲ ਉਹ ਜੀਂਦੇ ਨੇ, ਪਰ ਸਾਨੂੰ ਬਾਬਾ ਜੀ ਨੇ ਦਿਲ ਤੇ ਦਿਮਾਗ ਦਿੱਤਾ। ਅਸੀਂ ਚੰਦਰਮਾ ਤੇ ਪਹੁੰਚ ਗਏ ਹਾਂ, ਅਸੀਂ ਮੰਗਲ ਗ੍ਰਹਿ ਤੇ ਘਰ ਪਾਉਣ ਦੀ ਗੱਲ ਕਰਦੇ ਸੁਣਦੇ ਆ ਨਾ ਆਪਾਂ, ਤੇ ਪਰ ਆਪਾਂ ਆਪਣੀ ਜ਼ਮੀਨ ਤੇ ਜਿਹੜਾ ਘਰ ਬਣਿਆ ਹੋਇਆ, ਉਹਦੇ ਵਿੱਚ ਵੀ ਅਸੀਂ ਚੰਗੇ ਤਰੀਕੇ ਨਾਲ ਰਹਿਣਾ ਵਾ। ਉੱਥੇ ਅਸੀਂ ਆਪਣਿਆਂ ਦੀ ਹੈਲਪ ਨਹੀਂ ਕਰ ਪਾਉਂਦੇ। ਅਸੀਂ ਕਈ ਵਾਰ ਸਾਡੇ ਆਸ-ਪਾਸ ਹੀ ਕੁਝ ਲੋਕ ਹੁੰਦੇ ਆ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੇ ਬਾਹਰ ਹੀ ਬੈਠੇ ਹੁੰਦੇ ਆ ਕਈ ਵਾਰੀ ਲੋਕ ਬਹੁਤ ਬੁਰੀ ਹਾਲਤ 'ਚ, ਅਸੀਂ ਉਹਨਾਂ ਵੱਲ ਦੇਖਦੇ ਨਹੀਂ। ਮੰਦਿਰ ਜਾਂਦੇ ਆ, ਉੱਥੇ ਬੈਠੇ ਹੁੰਦੇ ਨੇ ਬਹੁਤ ਸਾਰੇ ਲੋਕ। ਦਰਗਾਹ ਤੇ ਜਾਂਦੇ ਆ ਕਿਸੇ ਤੇ, ਉੱਥੇ ਵੀ ਹੁੰਦੇ ਨੇ। ਆਪਾਂ ਆਪਣੀ ਡਿਊਟੀ, ਆਪਣਾ ਫਰਜ਼ ਨਿਭਾਉਣਾ। ਆਪਾਂ ਕੀ ਕਰਦੇ ਆ? ਸਿਗਨਲ ਤੇ ਕੋਈ ਭੀਖ ਮੰਗ ਰਿਹਾ ਬੱਚਾ, ਆਪਾਂ ਮੰਮੀ ਪਾਪਾ ਨੂੰ ਕਹਿ ਕੇ ਉਹਦੀ ਹੈਲਪ ਕਰਾਉਣ ਲੱਗ ਜਾਂਦੇ। ਉਹ ਕ੍ਰਾਈਮ ਆ। ਉਹ ਜਿਹੜਾ ਭੀਖ ਮੰਗਦੇ ਆ, ਉਹ ਇੱਕ ਬਹੁਤ ਵੱਡਾ ਉਹਨਾਂ ਦਾ ਇੱਕ ਨੈਕਸਸ ਹੁੰਦਾ, ਉਹ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ। ਆਪਾਂ ਜਦੋਂ ਉਹਨਾਂ ਨੂੰ ਪੈਸੇ ਦਿੰਨੇ ਆ ਤਾਂ ਮਤਲਬ ਹੋਰ ਵਧਾਉਂਦੇ ਆ ਕ੍ਰਾਈਮ ਨੂੰ।
ਆਪਾਂ ਜੇ ਹੈਲਪ ਕਰਨੀ ਆ, ਆਪਾਂ ਉਹਨਾਂ ਦੀ ਹੈਲਪ ਕਰੀਏ ਪਹਿਲਾਂ ਤਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਜਾਣਦੇ ਆ। ਉਹ ਤੁਹਾਡੇ ਰਿਸ਼ਤੇਦਾਰੀ 'ਚ ਵੀ ਹੋ ਸਕਦਾ ਕੋਈ ਜ਼ਰੂਰਤਮੰਦ ਹੋਵੇ, ਤੁਹਾਡੇ ਪਿੰਡ 'ਚ ਹੋ ਸਕਦਾ, ਤੁਹਾਡੇ ਨੇਬਰ, ਤੁਹਾਡੀ ਸੁਸਾਇਟੀ 'ਚ ਹੋ ਸਕਦਾ ਕੋਈ, ਤੁਹਾਡੇ ਆਸ-ਪਾਸ ਜਿਹੜੇ ਲੋਕ ਰਹਿੰਦੇ ਆ ਜਿਨ੍ਹਾਂ ਨੂੰ ਤੁਸੀਂ ਆਪਣੇ ਰਿਸ਼ਤੇਦਾਰ ਮੰਨਦੇ ਹੋ, ਕੋਈ ਅੰਕਲ ਆ, ਕੋਈ ਆਂਟੀ ਆ, ਕੋਈ ਚਾਚਾ, ਕੋਈ ਚਾਚੀ, ਮਾਮਾ, ਮਾਸੀ, ਉਹਨਾਂ ਸਾਰਿਆਂ ਨੂੰ ਪੂਰੀ ਇੱਜ਼ਤ ਦਿਓ ਔਰ ਉਹਨਾਂ ਦਾ ਮਾਣ ਸਤਿਕਾਰ ਕਰੋ ਔਰ ਜਿੰਨੀ ਤੁਹਾਡੇ ਕੋਲੋਂ ਚੰਗਿਆਈ ਹੋ ਸਕਦੀ ਹੈ, ਚੰਗਾ ਹੋ ਸਕਦਾ, ਉਹ ਕਰੋ। ਸਭ ਤੋਂ ਜ਼ਰੂਰੀ ਹੈ ਚੰਗੇ ਇਨਸਾਨ ਬਣਨਾ। ਜਿਵੇਂ ਹੁਣ ਨਹੀਂ ਤਾਂ ਬਣ ਜਾਂਦੇ ਨੇ ਵੱਡੇ, ਬਹੁਤ ਵੱਡੇ ਅਹੁਦਿਆਂ ਤੇ ਚਲੇ ਜਾਂਦੇ ਨੇ ਲੋਕ। ਅੱਜ ਯੂ ਐਸ ਏ ਦੇ ਰਾਸ਼ਟਰਪਤੀ ਆ ਡੋਨਲਡ ਟਰੰਪ, ਉਹ ਕਿੱਡੇ ਵੱਡੇ ਅਹੁਦੇ ਤੇ ਆ, ਪਰ ਉਹ ਕਈ ਵਾਰੀ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਜਾਂਦਾ, ਸੁਣਦੇ ਆ ਨਾ ਤੁਸੀਂ ਤਾਂ ਛੋਟੇ ਆ, ਪਰ ਇਹ ਚੀਜ਼ਾਂ ਪੁੱਤ ਤੁਸੀਂ ਵੱਡੇ ਹੋ ਕੇ ਸਮਝਣੀਆਂ। ਪਰ ਜੋ ਅੱਜ ਤੁਸੀਂ ਇੱਥੇ ਫੀਲ ਕਰਨ ਆਏ ਹੋ ਨਾ, ਇਹਨੂੰ ਅੰਦਰੋਂ ਆਪਣੇ ਜ਼ਰੂਰ ਮਹਿਸੂਸ ਕਰਿਓ, ਫੀਲ ਕਰਿਓ ਵੀ ਕੀ ਇਸ ਤਰ੍ਹਾਂ ਵੀ ਲੋਕ ਹੁੰਦੇ ਆ, ਇਸ ਤਰ੍ਹਾਂ ਦੀ ਵੀ ਲਾਈਫ ਹੁੰਦੀ ਆ। ਇਹ ਕਿਹੜੇ ਲੋਕਾਂ ਕਰਕੇ ਆ? ਸਾਡੇ ਕਰਕੇ ਹੀ ਆ। ਬਹੁਤ ਸਾਰੇ ਲੋਕ ਆਪਣਾ ਫ- ਚੰਗੇ ਤਰੀਕੇ ਨਾਲ ਫਰਜ਼ ਨਹੀਂ ਨਿਭਾਉਂਦੇ, ਡਿਊਟੀ ਨਹੀਂ ਨਿਭਾਉਂਦੇ। ਤਾਂ ਤੁਸੀਂ ਇੱਥੋਂ ਅੱਜ ਇਹ ਲੈਸਨ ਲੈ ਕੇ ਜਾਣਾ, ਸਿੱਖ ਕੇ ਜਾਣਾ ਵੀ ਅਸੀਂ ਆਪਣਿਆਂ ਦਾ ਮਾਣ ਸਤਿਕਾਰ ਕਰਨਾ, ਉਹਨਾਂ ਦੀ ਹੈਲਪ ਕਰਨੀ।
Come forward. Hold it.
ਤਾਂ ਫੜੋ ਬੇਟਾ।
ਇੱਕ ਛੋਟੀ ਜਿਹੀ ਕੋਸ਼ਿਸ਼ ਸਾਡੇ ਵੱਲੋਂ ਜੀ, ਸਕੂਲ ਵੱਲੋਂ।
Thank you ਭੈਣ ਜੀ, thank you very much. ਇਹ ਤੋਂ ਕੁਝ ਦਿਓ ਕੱਟਣ ਲਈ,
ਨੀਚੇ ਤੇ
ਕੋਈ ਚ- ਕਰਦ ਦੇ ਦਿਓ, ਕੈਂਚੀ ਦੇ ਦਿਓ।
ਲੈਮਨ ਉੱਤੇ ਨਾ ਧਿਆਨ ਨਾਲ ਨੀਚੇ ਨਾ ध्यान से बेटा, ये टूटे ना, फिर सारी नीचे गिर जाएगी। इसको ऐसे ही उठा लो शीट को। फिर टेप उतारो।
Thank you ਭੈਣ ਜੀ, ਬਹੁਤ ਸੋਹਣੀ ਫੋਟੋ ਬਣਾਈ ਹੈ ਤੁਸੀਂ। ਅਸੀਂ ਇੱਥੇ ਬੱਚਿਆਂ ਦੀ ਇੱਕ ਵਾਲ ਬਣਾ ਰਹੇ ਹਾਂ ਉੱਪਰ, ਉੱਥੇ ਅਸੀਂ ਵਾਲਪੇਪਰ ਲਾ ਰਹੇ ਸੀ, ਉੱਥੇ ਲਵਾਵਾਂਗੇ ਅਸੀਂ ਇਹ ਫੋਟੋ ਜੀ।
ਅੱਛਾ ਜੀ।
ਬਹੁਤ ਸੋਹਣੀ।
ਸਪੈਸ਼ਲੀ ਤੁਹਾਡੀ ਸਭ ਤੋਂ ਵਧੀਆ ਫੋਟੋ ਇਹ ਵਾਲੀ ਲੱਗਦੀ ਹੈ ਜੀ, ਬੱਚਿਆਂ ਨਾਲ।
Thank you, thank you. ਆ ਦੇਖੋ ਬੱਚਿਓ, ਕਿੰਨੀ ਸੋਹਣੀ ਫੋਟੋ ਬਣਾ ਕੇ ਲੈ ਕੇ ਆਏ ਨੇ। Thank you very much, thank you very much.
ਕੋਈ ਨਾ ਜੀ, ऐसे बेटा, इधर आओ।
ਆ ਫੜਿਓ ਬੇਟਾ। ਸਾਕਸ਼ੀ, ਆ ਫੜੋ ਪੁੱਤ, ਤੁਸੀਂ ਫੜੋ ਕੁੜੀਆਂ।
सर, ये देखो सर, वो पीछे वाले ना बॉयज आगे
ਪਹਿਲਾਂ ਇੱਧਰ ਲੈ ਲਈਏ ਇੱਕ ਵਾਰ। ਇਹਨਾਂ ਤੋਂ ਲੈ।
ऐसे इधर आओ।
सर को सुनाओ सारा, क्या लिखा है, क्या लिखा है ਇਹਦੇ ਵਿੱਚ?
ਸਾਰਾ ਦੱਸੋ ਇੱਧਰ ਪੈ।
Sit down, sit down.
ਬੈਠ ਜਾਓ ਬੇਟਾ।
ਪੜ੍ਹਨਾ ਪੁੱਤ, ਪੜ੍ਹੋ।
ਇਸ ਸਨਮਾਨ ਪੱਤਰ ਰਾਹੀਂ ਮਨੁੱਖਤਾ ਦੀ ਸੇਵਾ ਐਨ ਜੀ ਓ ਦੇ ਮਾਣਯੋਗ ਸੰਸਥਾਪਕ ਸਰਦਾਰ ਗੁਰਦਿੱਤ ਸਿੰਘ ਜੀ ਨੂੰ ਦਿਲੋਂ ਸੱਤ-ਸੱਤ ਨਮਨ ਪ੍ਰਗਟ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਨਿਸ਼ਕਾਮ ਮਨੁੱਖਤਾ ਦੀ ਸੇਵਾ ਨੂੰ ਆਪਣੇ ਜੀਵਨ ਦਾ ਅਸਲੀ ਮਕਸਦ ਬਣਾਇਆ। ਤੁਸੀਂ ਵਿਸ਼ੇਸ਼ ਲੋੜਾਂ ਵਾਲੇ, ਗਰੀਬ ਅਤੇ ਅ ਅਸਹਾਈ ਲੋਕਾਂ ਲਈ ਸੁਪਨਿਆਂ ਦਾ ਘਰ ਦੇ ਰੂਪ ਵਿੱਚ ਉਹ ਪਵਿੱਤਰ ਥਾਂ ਬਣਾਈ ਹੈ, ਜਿੱਥੇ ਸੈਂਕੜੋਂ ਜ਼ਿੰਦਗੀਆਂ ਅੱਜ ਇੱਜ਼ਤ, ਸੰਭਾਲ ਅਤੇ ਪਿਆਰ ਨਾਲ ਜੀ ਰਹੀਆਂ ਹਨ। ਤੁਹਾਡਾ ਇਹ ਕਾਰਜ ਸਿਰਫ਼ ਸੇਵਾ ਨਹੀਂ, ਇੱਕ ਰੂਹਾਨੀ ਯਾਤਰਾ ਹੈ, ਇੱਕ ਅਜਿਹਾ ਮਿਸ਼ਨ ਜੋ ਨਵੀਂ ਉਮੀਦ, ਨਵਾਂ ਭਰੋਸਾ ਅਤੇ ਨਵੀਂ ਰੌਸ਼ਨੀ ਦੀ ਦਾਤ ਦੇ ਰਿਹਾ ਹੈ। ਤੁਹਾਡੀ ਸੇਵਾ ਨੇ ਉਹਨਾਂ ਜ਼ਿੰਦਗੀਆਂ ਨੂੰ ਉਹ ਆਸ ਦਿੱਤੀ ਹੈ, ਜਿਨ੍ਹਾਂ ਕੋਲ ਆਪਣੇ ਲਈ ਕੋਈ ਨਹੀਂ ਸੀ। ਤੁਸੀਂ ਅਸਲ ਅਰਥਾਂ ਵਿੱਚ ਮਨੁੱਖਤਾ ਦੀ ਪਰਿਭਾਸ਼ਾ ਨੂੰ ਜੀਅ ਕੇ ਦਿਖਾਇਆ ਹੈ। ਰੱਬ ਤੁਹਾਡੇ ਹੌਸਲੇ ਨੂੰ ਹੋਰ ਮਜ਼ਬੂਤ ਕਰੇ, ਤੁਹਾਨੂੰ ਅਸੀਸਾਂ ਬਖਸ਼ੇ ਅਤੇ ਤੁਹਾਡੀ ਇਹ ਸੇਵਾ ਹੋਰ ਵੀ ਲੱਖਾਂ ਜ਼ਿੰਦਗੀਆਂ ਦੇ ਲਈ ਨਵਾਂ ਰਾਹ, ਨਵੀਂ ਤਾਕਤ ਅਤੇ ਨਵੀਂ ਪ੍ਰੇਰਨਾ ਬਣੇ। ਦੁਨੀਆ ਅਜੇ ਵੀ ਸੋਹਣੀ ਇਸ ਲਈ ਹੈ, ਕਿਉਂਕਿ ਇਸ ਵਿੱਚ ਤੁਹਾਡੇ ਵਰਗੇ ਲੋਕ ਹਨ।
ਲੋਕ।
Thank you very much, thank you, thank you.
ਜਿਵੇਂ ਅਸੀਂ ਕਹਿ ਸਕਦੇ ਇੱਕ ਰੱਬ ਦੀ ਰੂਹ ਜੀ।
ਬਹੁਤ ਸ਼ੁਕਰੀਆ ਜੀ।
ਸਾਡੇ ਸਾਰਿਆਂ ਲਈ ਇੱਕ ਬਹੁਤ ਹੀ ਵੱਡੀ ਤੁਸੀਂ ਮੋਟੀਵੇਸ਼ਨ ਹੋ। ਤੁਸੀਂ ਸਾਰਿਆਂ ਨੂੰ ਸਾਨੂੰ ਮੋਟੀਵੇਟ ਕਰਦੇ ਹੋ ਤਾਂ ਕਿ ਅਸੀਂ ਵੀ ਛੋਟੀ ਛੋਟੀ ਕੋਸ਼ਿਸ਼ਾਂ ਕਰਦੇ ਰਹੀਏ ਜੀ।
Thank you ਭੈਣੇ, thank you very much. ਔਰ ਬੱਚਿਓ, ਇੱਕ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਾਰੇ ਲੋਕ ਹੀ ਆਪਣੇ ਆਪ 'ਚ ਇੱਕ ਐਨ ਜੀ ਓ ਹੁੰਦੇ ਸੀ, ਸਾਰੇ ਲੋਕ ਹੀ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੁੰਦੇ ਸੀ, ਕਿਉਂਕਿ ਉਸ ਟਾਈਮ ਹਰ ਇੱਕ ਬੰਦਾ ਇੱਕ ਦੂਸਰੇ ਦੀ ਬਾਂਹ ਫੜਦਾ ਸੀ, ਇੱਕ ਦੂਸਰੇ ਦੀ ਹੈਲਪ ਕਰਦਾ ਸੀ। ਉਦੋਂ ਅਸੀਂ ਕਨੈਕਟਡ ਸੀ ਹਰ ਬੰਦੇ ਨਾਲ, ਉਦੋਂ ਹਰ ਬੰਦਾ ਇੱਕ ਦੂਸਰੇ ਤੇ ਡਿਪੈਂਡੈਂਟ ਸੀਗਾ। ਪਰ ਹੁਣ ਅਸੀਂ ਸੈਲਫਿਸ਼ ਹੋ ਚੱਲੇ ਆ। ਹੁਣ ਅਸੀਂ ਸਾਰੇ ਆਪਣੇ ਆਪ ਨੂੰ ਇੰਡੀਪੈਂਡੈਂਟ ਲਾਈਫ ਜਿਉਣਾ ਚਾਹੁੰਦੇ ਆ। ਆਪਾਂ ਕਹਿੰਦੇ ਆ ਨਾ ਬੱਚੇ ਵੀ ਥੋੜੇ ਵੱਡੇ ਹੋ ਕੇ ਵੀ ਮੈਂ ਹੁਣ ਇੰਡੀਪੈਂਡੈਂਟ ਹੋ ਗਿਆ। ਇੰਡੀਪੈਂਡੈਂਟ ਦਾ ਮਤਲਬ ਆ ਅਸੀਂ ਆਪਣਿਆਂ ਤੋਂ ਕੱਟੇ ਜਾਂਦੇ ਆ, ਆਪਣੀ ਸੁਸਾਇਟੀ ਤੋਂ ਦੂਰ ਹੋ ਜਾਂਦੇ ਆ। ਇੰਡੀਪੈਂਡੈਂਟ ਦਾ ਮਤਲਬ ਇਹ ਨਹੀਂ ਵੀ ਆਪਾਂ ਆਪਣਿਆਂ ਤੋਂ ਦੂਰ ਹੋਣਾ। ਇੰਡੀਪੈਂਡੈਂਟ ਦਾ ਮਤਲਬ ਇਹ ਆ ਵੀ ਅਸੀਂ ਕਮਾਉਣ ਜੋਗੇ ਹੋ ਗਏ ਆ, ਅਸੀਂ ਹੁਣ ਕਿਸੇ ਹੋਰ ਦੀ ਹੈਲਪ ਕਰਨ ਜੋਗੇ ਹੋ ਗਏ ਆ। ਤੇ ਇਸ ਕਰਕੇ ਬੱਚਿਓ, ਆਪਾਂ ਆਪਣੇ ਵੱਡ ਵਡੇਰੇ ਆ ਜਿਹੜੇ ਬਜ਼ੁਰਗ ਆ, ਜਿਹੜੇ ਸਾਡੇ ਤੁਹਾਡੇ ਪੜਦਾਦਾ ਜੀ ਹੁਣੀ ਹੁੰਦੇ ਸੀ, ਪੜਦਾਦੀ, ਉਹਨਾਂ ਵਰਗੇ ਬਣਨਾ ਜਿਹੜੇ ਸਾਨੂੰ ਇੰਨੀ ਸੋਹਣੀ ਦੁਨੀਆ ਦੇ ਵਿੱਚ ਜੀਣਾ ਸਿਖਾ ਕੇ ਗਏ। ਪਰ ਜਿਹੜਾ ਅੱਜ ਅਸੀਂ ਇੱਕੀਵੀਂ ਸਦੀ ਦੇ ਵਿੱਚ ਜਿਉਣਾ ਦੇ ਨਵੀਆਂ ਨਵੇਂ ਤਰੀਕੇ ਖੋਜ ਰਹੇ ਹਾਂ, ਨਵੇਂ ਨਵੇਂ ਏ ਆਈ ਆ ਗਿਆ, ਹੋਰ ਕਿੰਨੀਆਂ ਚੀਜ਼ਾਂ ਆ ਰਹੀਆਂ। ਠੀਕ ਹੈ, ਸਾਡੀ ਸੁਵਿਧਾ ਵਾਸਤੇ ਆ, ਸਾਡੇ ਲਈ, ਸਾਡੀ ਲਾਈਫ ਨੂੰ ਥੋੜਾ ਸੌਖਾ ਕਰੂਗਾ, ਪਰ ਇਹ ਲਾਈਫ ਨਹੀਂ ਹੈਗੀ। ਪਰ ਬਹੁਤ ਲੋਕਾਂ ਨੇ ਜਿਵੇਂ ਸੋਸ਼ਲ ਮੀਡੀਆ ਨੂੰ ਲਾਈਫ ਬਣਾ ਲਿਆ। ਤੁਸੀਂ ਵੀ ਬਹੁਤ ਸਕਰੀਨ ਟਾਈਮ ਤੁਹਾਡਾ ਬਹੁਤ ਹੋਊ ਸਾਰਿਆਂ ਦੇ, ਸਕਰੀਨ ਟਾਈਮ ਘਟਾਓ। ਤੁਸੀਂ ਵੀ ਘਰੇ ਜਾਂਦੇ ਆ ਜਦੋਂ ਫੋਨ ਤੇ ਸਾਰਾ ਦਿਨ ਸਕਰੋਲ ਕਰੀ ਜਾਂਦੇ ਹੋ, ਮੰਮੀ ਦਾ ਫੋਨ ਚੱਕ ਲਿਆ, ਪਾਪਾ ਦਾ ਚੱਕ ਲਿਆ, ਕਈਆਂ ਨੂੰ ਤਾਂ ਆਪਦੇ ਵੀ ਮਿਲੇ ਹੋਣਗੇ। ਪਰ ਪੁੱਤ, ਹਰ ਚੀਜ਼ ਦਾ ਇੱਕ ਟਾਈਮ ਆ।
ਹੁਣ ਤੁਹਾਡੀ ਜਿਹੜੀ ਏਜ ਆ, ਇਹ ਚੰਗਾ ਸਿੱਖਣ ਦੀ ਆ, ਚੰਗੇ ਇਨਸਾਨ ਬਣਨ ਦੀ ਆ। ਠੀਕ ਹੈ ਪੁੱਤ? Thank you very much. ਤੁਸੀਂ ਜਿਹੜਾ ਇਹ ਸ਼ਬਦ ਤੁਹਾਡੇ ਇੰਸਟੀਚਿਊਟ ਵੱਲੋਂ ਲਿਖ ਕੇ ਸਾਨੂੰ ਮਾਣ ਦਿੱਤਾ ਗਿਆ, ਅਸੀਂ thank you, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। Thank you.
आगे आगे जाओ
ਮੰਮੀ, ਆਇਓ ਅੱਗੇ।
बेटा, बैठ बैठ बैठ, आप भी बैठ।
ਉਹ ਮੰਮਾ,
ਮਾਤਾ ਜੀ ਨੂੰ
ਇੱਥੋਂ ਦੀ ਆ ਜਾਓ ਬੇਬੇ, ਇੱਥੋਂ ਦੀ ਆ ਜਾਓ ਵਿੱਚ ਦੀ।
ਅੱਗੇ ਆ ਜਾਓ। ਪਾਓ ਬੇਟਾ।
ਬੋਲੇ ਸੋ ਨਿਹਾਲ। ਤੇ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਸਨਮਾਨ ਆ। ਇਹ ਸਾਡੇ ਪੂਰੀ ਫੈਮਿਲੀ ਦੀ ਤਸਵੀਰ ਆ ਲਾਸਟ ਈਅਰ ਦੀ, ਤੇ ਹੁਣ ਤਾਂ ਬਹੁਤ ਵੱਡਾ ਹੋ ਗਿਆ ਪਰਿਵਾਰ ਸਾਡਾ, ਤੇ ਅਸੀਂ ਇੱਕ ਛੋਟਾ ਜਿਹਾ ਸਾਡੇ ਵੱਲੋਂ ਵੀ ਇੱਕ।